ਮੋਹਾਲੀ ਪੁਲਿਸ ਨੇ ਲਗਾਇਆ ਇੰਟਰ ਸਟੇਟ ਹਾਈ ਪ੍ਰੋਫਾਈਲ ਨਾਕਾ। ਜ਼ੀਰਕਪੁਰ ਦੇ ਛੱਤ ਲਾਈਟ ਪੁਆਇੰਟ ਤੇ ਮੋਹਾਲੀ ਵੱਲੋਂ ਜਾਂਦੀ ਹੋਈ ਸੜਕ ਤੇ ਐਸਪੀ ਮਨਪ੍ਰੀਤ ਦੀ ਅਗਵਾਈ ਵਿੱਚ ਲੱਗਿਆ ਹਾਈ ਪ੍ਰੋਫਾਈਲ ਨਾਕਾ। ਸੈਂਕੜੇ ਗੱਡੀਆਂ ਦੀ ਕੀਤੀ ਗਈ ਚੈਕਿੰਗ, ਸ਼ੱਕੀ ਵਿਅਕਤੀ ਤੇ ਹੋਵੇਗੀ ਕਾਰਵਾਈ। ਲੋਕਾਂ ਵਿੱਚ ਪੁਲਿਸ ਦਾ ਵਿਸ਼ਵਾਸ ਵਧਾਉਣ ਲਈ ਲਗਾਤਾਰ ਚੈਕਿੰਗ ਡਰਾਈਵ ਹੁੰਦੀ ਹੈ। ਹੈਵੀ ਟ੍ਰੈਫਿਕ ਵਾਲੀ ਸੜਕਾਂ ਤੇ ਵੀ ਹਾਈ ਪ੍ਰੋਫਾਈਲ ਚੈਕਿੰਗ ਕੀਤੀ ਜਾਂਦੀ ਹੈ। ਇਸ ਨਾਕੇ ਦੌਰਾਨ ਐਸਪੀ ਮਨਪ੍ਰੀਤ ਸਿੰਘ ਅਤੇ ਦੋ ਡੀਐਸਪੀ ਰੈਂਕ, ਪੰਜ ਐਸਐਚਓ ਅਤੇ ਲਗਭਗ 40 ਤੋਂ 45 ਪੁਲਿਸ ਮੁਲਾਜ਼ਮ ਇਸ ਡਰਾਈਵ ਦਾ ਹਿੱਸਾ ਬਣੇ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਸਰ, ਇੱਕ ਏਅਰਪੋਰਟ ਰੋਡ ਤੇ ਨਾਕਾਬੰਦੀ ਕੀਤੀ ਗਈ ਹੈ, ਤੁਸੀਂ ਵੀ ਸਪੈਸ਼ਲ ਤੌਰ ਤੇ ਇੱਥੇ ਪਹੁੰਚੇ ਹੋ ਸਰ, ਇਹਦਾ ਕੁਝ ਮੁੱਖ ਕਾਰਨ, ਕੋਈ ਖਾਸ ਕਾਰਨ ਸਰ?
ਅੱਜ ਵੀਕਐਂਡ ਦਾ ਦਿਨ ਹੈ। ਵਾਰਦਾਤਾਂ ਨੂੰ ਰੋਕਣ ਲਈ, ਲੋਕਾਂ ਦੀ ਚੈਕਿੰਗ ਕਰਨ ਲਈ, ਪਬਲਿਕ ਦੀ ਸੁਰੱਖਿਆ ਲਈ ਜਿਹੜੀ ਹੈਗੀ ਹੈ, ਸਿਰਫ ਇੱਕ ਏਅਰਪੋਰਟ ਰੋਡ ਤੇ ਨਹੀਂ, ਬਾਕੀ ਵੀ ਤਿੰਨ ਥਾਵਾਂ ਤੇ ਜਿਹੜੇ ਆਪਣੇ ਸ਼ਹਿਰ ਦੇ ਮੇਨ ਪੁਆਇੰਟ ਹੈਗੇ, ਘੜੂਆ ਟੋਲ ਪਲਾਜ਼ਾ ਹੋ ਗਿਆ, ਇੱਥੇ ਜਗਤਪੁਰਾ ਹੋ ਗਿਆ, ਇੱਕ ਮੁੱਲਾਂਪੁਰ ਦੀ ਸਾਈਡ, ਉੱਥੇ ਵੀ ਨਾਕਾਬੰਦੀ ਕੀਤੀ ਗਈ ਹੈ, ਜਿਹਦੇ ਵਿੱਚ ਐਸਪੀ ਰੈਂਕ ਦੇ ਅਧਿਕਾਰੀ, ਦੋ ਡੀਐਸਪੀ, ਤਿੰਨ ਐਸਐਚਓ, ਇੰਸਪੈਕਟਰ ਵਗੈਰਾ ਕਰਕੇ 50-50 ਦੀ ਨਫਰੀ ਇੱਥੇ ਚੈਕਿੰਗ ਲਈ ਲਾਈ ਗਈ ਹੈ। ਗੱਡੀਆਂ ਦੀ ਬਾਦਸਤੂਰ ਚੈਕਿੰਗ ਕਰ ਰਹੇ ਹਾਂ ਤੇ ਚਲਾਨਿੰਗ ਵੀ ਕਰ ਰਹੇ ਹਾਂ।
ਸਰ, ਜ਼ੀਰਕਪੁਰ ਸ਼ਹਿਰ ਦੀ ਆਬਾਦੀ ਦੇਖੀਏ ਤਾਂ ਆਬਾਦੀ ਇਸ ਟਾਈਮ 8, 8.5 ਲੱਖ ਦੇ ਕਰੀਬ ਪਹੁੰਚ ਗਈ ਹੈ। ਦੋ ਥਾਣੇ ਤੇ ਇੱਕ ਚੌਂਕੀ ਹੈ ਸਰ। ਇਹਨਾਂ ਦੇ ਮੁਕਾਬਲੇ ਸਰ ਦੇਖਿਆ ਜਾਵੇ ਤਾਂ ਮੁਲਾਜ਼ਮਾਂ ਦੀ ਬਹੁਤ ਜ਼ਿਆਦਾ ਘਾਟ ਹੈ।
ਇਹਦਾ ਰਿਵਿਊ ਚੱਲਦਾ ਰਹਿੰਦਾ ਹੈ ਜੀ, ਇਹ ਰਿਵਿਊ ਚੱਲਦਾ ਰਹਿੰਦਾ ਰੈਗੂਲਰਲੀ। ਜਿਵੇਂ ਜਿਵੇਂ ਪੋਪੂਲੇਸ਼ਨ ਵਧੇਗੀ, ਰਿਵਿਊ ਕਰਕੇ ਫੋਰਸ ਵਧਾਈ ਜਾਏਗੀ।
ਸਰ, ਜਿਹੜੀ ਅੱਜ ਨਾਕਾਬੰਦੀ ਕਰੀ ਗਈ ਹੈ, ਕਿਸ ਸੰਬੰਧ ਵਿੱਚ ਕੀਤੀ ਗਈ ਹੈ ਜੀ?
ਦੇਖੋ ਜੀ, ਇਹ ਸਾਡਾ ਰੂਟੀਨ ਦਾ ਹੈਗਾ ਵੀ ਜਿਹੜੀ ਨਾ as a preventive action, preventive measure ਅਸੀਂ ਜਿਹੜੀ ਹੈਗੀ ਹੈ ਲੋਕਾਂ ਦੀ ਵਿਸ਼ਵਾਸ ਜਗਾਉਣ ਵਾਸਤੇ ਲੋਕਾਂ 'ਚ ਵੀ ਪੁਲਿਸ ਜਿਹੜੀ ਉਹਨਾਂ ਲਈ ਹਰ ਟਾਈਮ ਹਾਜ਼ਰ ਹੈ ਤੇ ਮਾੜੇ ਅਨਸਰਾਂ ਨੂੰ ਵੀ ਇਹ ਆਪਣਾ ਇੱਕ ਤਾੜਨਾ ਹੈ ਵੀ ਹਾਂ ਵੀ ਉਹ ਪੁਲਿਸ ਜਿਹੜੀ ਹੈ ਉਹਨਾਂ ਦੇ ਲਈ ਹਰ ਜਗ੍ਹਾ ਖੜੀ ਹੋਈ ਹੈ, ਜਿੱਥੇ ਵੀ ਉਹ ਗਲਤ ਕੰਮ ਕਰਨ ਦੀ ਸੋਚਣਗੇ ਉੱਥੇ ਖੜੀ ਹੈ। ਤੇ ਅੱਜ ਸਾਡੇ ਇੱਥੇ ਚਾਰ ਐਸਐਚਓ, ਦੋ ਡੀਐਸਪੀ ਤੇ ਇੱਕ ਐਸਪੀ ਬਤੌਰ ਮੈਂ ਇੱਥੇ, ਅਸੀਂ ਘੱਟੋ ਘੱਟ 40 ਦੇ ਕਰੀਬ ਜਿਹੜੇ ਮੁਲਾਜ਼ਮ ਲੱਗੇ ਨੇ ਨਾਕੇ ਤੇ, ਤੇ ਪ੍ਰੋਪਰ ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ ਜਿਹੜੇ ਵੀ ਸਾਨੂੰ ਲੱਗ ਰਿਹਾ ਸ਼ੱਕੀ ਹੈਗੇ ਨੇ, ਤੇ ਇੱਥੇ proper as a preventive measure ਕੀਤਾ ਜਾ ਰਿਹਾ ਜੀ।
ਸਰ, ਜਿਹੜੀ ਨਾਕਾਬੰਦੀ ਹੈ, ਇਹ ਡੇਲੀ ਕੀਤੀ ਜਾਂਦੀ ਹੈ, ਵੱਖ-ਵੱਖ ਥਾਵਾਂ ਤੇ ਕੀਤੀ ਜਾਂਦੀ ਹੈ?
ਨਹੀਂ, ਦੇਖੋ, ਜਿਹੜਾ ਡੇਲੀ ਡੇਲੀ ਵਾਲੀ ਹੈਗੀ ਆ, ਉਹ ਤਾਂ ਚੱਲਦੀ ਹੈ। ਜਿਹੜੀ ਇੱਕ ਇਦਾਂ ਦੀ ਸਪੈਸ਼ਲ ਨਾਕਾਬੰਦੀ ਉਹ ਸਾਡੇ ਰੂਟੀਨ ਜਾਂ ਵੀਕਲੀ ਚੱਲਦਾ ਹੈ।
ਤੇ ਕੋਈ ਇਸ ਤਰ੍ਹਾਂ ਦਾ ਸਸਪੈਕਟਡ ਪਾਇਆ ਗਿਆ ਹੁਣ ਤੱਕ ਸਰ, ਕੋਈ ਸ਼ੱਕੀ?
ਦੇਖੋ, ਹਲੇ ਸਟਾਰਟ ਹੋਈ ਹੈ, ਠੀਕ ਹੈ, 11 ਵਜੇ ਤੱਕ ਚੱਲੇਗੀ ਤੇ ਜਿਵੇਂ ਹੋਊਗੀ, ਕੋਈ ਪ੍ਰੋਗਰੈਸ ਹੋਊਗੀ, ਅਸੀਂ ਤੁਹਾਨੂੰ ਸਵੇਰੇ ਦੱਸਾਂਗੇ ਉਹਦੇ ਬਾਰੇ।
ਸਰ, ਇਸ ਤੋਂ ਇਲਾਵਾ ਜਿਸ ਤਰ੍ਹਾਂ ਕਿ ਅੱਜ ਐਡਾ ਹਾਈ ਪ੍ਰੋਫਾਈਲ ਨਾਕਾ ਲੱਗਾ ਹੋਇਆ ਨਾਰਮਲ ਚੈਕਿੰਗ ਵਿੱਚ, ਤੇ ਅੱਜ ਕੋਈ ਟਿਪ ਸੀਗੀ ਜਾਂ ਵੈਸੇ?
ਨਹੀਂ, ਅੱਗੇ ਵੀ ਲੱਗਦੇ ਨਾਕੇ ਸਾਡੇ ਲੱਗਦੇ, ਡਰਿੰਕ ਐਂਡ ਡਰਾਈਵ ਦੇ ਤੁਹਾਡੇ ਵੀਆਈਪੀ ਰੋਡਸ ਤੇ ਚੱਲਦੇ ਨੇ, ਕਦੀ ਅਸੀਂ ਸ਼ਿਫਟਿੰਗ ਨਾਕਾ ਲਾਉਂਦੇ ਨੇ। ਸਾਡੇ ਵੀਕਲੀ ਅਸੀਂ ਆਪਣਾ ਪਲਾਨ ਕਰਦੇ ਵੀ ਸਰਪ੍ਰਾਈਜ਼ ਨਾਕਾ ਕਿੱਥੇ ਹੋਵੇ ਵੀ ਜਿੱਥੇ ਮਾੜੇ ਅਨਸਰਾਂ ਨੂੰ ਜਿਹੜੇ ਨੱਥ ਪਾਈ ਜਾ ਸਕੇ ਤੇ ਲੋਕਾਂ 'ਚ ਵਿਸ਼ਵਾਸ ਦਵਾਇਆ ਜਾ ਆਪਣਾ ਜਗਾਇਆ ਜਾ ਸਕੇ।
ਤੇ ਉਸੇ ਬੇਸਿਸ ਤੇ ਚੱਲ ਰਿਹਾ ਜੀ।
Thank you.
ਸ਼ਹਿਰ ਚ ਐਂਟਰ ਹੋ ਰਹੇ ਨੇ ਰਾਤ ਨੂੰ, ਉਹਨਾਂ ਬਾਰੇ।
ਜਿਸ ਤਰ੍ਹਾਂ ਐਲਕੋਮੀਟਰ ਨਾਲ ਚੈੱਕ ਕੀਤਾ ਜਾ ਰਿਹਾ ਡਰਿੰਕ ਐਂਡ ਡਰਾਈਵ, ਇਹ ਸੈਟਰਡੇ ਔਰ ਫਰਾਈਡੇ ਵੀਕਐਂਡ ਹੀ ਡਰਾਈਵ ਚੱਲਦੀ ਹੈ ਜਾਂ?
ਨਹੀਂ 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 ਨਹੀਂ, ਐਲਕੋਮੀਟਰ ਨਾਲ ਚੈਕਿੰਗ ਤਾਂ ਹਮੇਸ਼ਾ ਚੱਲਦੀ ਰਹਿੰਦੀ ਹੈ, ਪਰ ਜੇ ਉਰੇ ਮਤਲਬ ਮੇਰਾ ਦੱਸਣ ਦਾ ਇਹ ਹੈ ਵੀ ਜੇ ਇੱਥੇ ਚਾਰ ਬੰਦੇ, ਪੰਜ ਬੰਦੇ ਖੜੇ ਕਰ ਦਈਏ ਤਾਂ ਇੱਥੇ ਚੈਕਿੰਗ ਪੋਸੀਬਲ ਨਹੀਂ ਗੀ। ਤਾਂ ਕਰਕੇ ਇਸ ਤਰ੍ਹਾਂ ਜਿਹੜੇ ਬਿਜ਼ੀ ਰੋਡਸ ਨੇ ਅੱਜ, ਉੱਥੇ ਵੱਡੇ ਨਾਕੇ ਲਾ ਕੇ ਅਸੀਂ ਚੈੱਕ ਕਰ ਰਹੇ ਹਾਂ, ਤਾਂ ਕਿ ਇੱਥੇ ਲੋਕਾਂ ਨੂੰ ਇਹ ਹੈ ਵੀ ਇੰਨੀ ਟ੍ਰੈਫਿਕ ਕਦੇ ਚੈਕਿੰਗ ਨਹੀਂ ਹੁੰਦੀ ਹੈਗੀ। ਇਹ ਲੋਕਾਂ ਨੂੰ ਭੁਲੇਖਾ ਨਾ ਰਹੇ ਵੀ ਜੇ ਟ੍ਰੈਫਿਕ ਬਹੁਤ ਜ਼ਿਆਦਾ ਚੈਕਿੰਗ ਨਹੀਂ ਹੋ ਸਕਦੀ। ਹਰ ਜਗ੍ਹਾ ਕਿਸੇ ਵੀ ਸਮੇਂ ਕਿਤੇ ਵੀ ਚੈਕਿੰਗ ਹੋ ਸਕਦੀ ਹੈ।
ਠੀਕ thank you.
Thank you.